ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਅਕਾਲੀ ਦਲ ਦੇ ਸੀਨੀਅਰ ਆਗੂ Bikramjeet Singh majithia, ਉਹਨਾਂ ਦੇ ਉੱਪਰ ਜੋ ਡਰੱਗ ਮਾਮਲਾ ਦਰਜ ਕੀਤਾ ਗਿਆ ਹੈ, ਉਹ ਡਰੱਗ ਮਾਮਲੇ ਦੇ ਵਿੱਚ ਪੰਜਵੀਂ ਵਾਰ ਸਿੱਟ ਬਦਲ ਦਿੱਤੀ ਗਈ ਹੈ, ਜੋ ਹੁਣ ਮਜੀਠੀਆ ਸਾਹਿਬ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਮਜੀਠੀਆ ਸਾਹਿਬ ਦੀ ਗ੍ਰਿਫਤਾਰੀ ਹੋ ਸਕਦੀ ਹੈ ਔਰ ਉਹਨਾਂ ਨੂੰ ਜੇਲ੍ਹ ਵਿੱਚ ਜੋ ਰਹਿਣਾ ਪੈ ਸਕਦਾ ਹੈ। ਸੁਖਪਾਲ ਸਿੰਘ ਖਹਿਰਾ ਦੇ ਵਾਂਗੂ ਬਿਕਰਮਜੀਤ ਸਿੰਘ ਮਜੀਠੀਆ ਦੀ ਆਵਾਜ਼ ਨੂੰ ਬੰਦ ਕਰਾਉਣ ਵਾਸਤੇ ਇਹ ਸਾਰਾ ਕਾਰਨਾਮਾ ਕੀਤਾ ਜਾ ਰਿਹਾ ਹੈ। ਸੋ ਬਿਕਰਮਜੀਤ ਸਿੰਘ ਮਜੀਠੀਆ ਦੀ ਸੁਰੱਖਿਆ ਵੀ ਵਾਪਸ ਲੈ ਲਈ ਗਈ ਹੈ ਔਰ ਕਿਸੇ ਸਮੇਂ ਵੀ ਉਹਨਾਂ ਦੇ ਉੱਪਰ ਜਿਹੜਾ ਕਿ ਪੁਲਿਸ ਵੱਲੋਂ ਉਹਨਾਂ ਨੂੰ ਅਰੈਸਟ ਕੀਤਾ ਜਾ ਸਕਦਾ ਹੈ, ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਜੋ ਕਿ ਕੱਲ੍ਹ ਸਿੱਟ ਬਦਲੀ ਗਈ, ਸਿੱਟ ਬਦਲਣ ਤੋਂ ਬਾਅਦ ਜੋ ਪਹਿਲੇ ਮਜੀਠੀਆ ਸਾਹਿਬ ਨੇ ਦੱਸਿਆ ਸੀ ਕਿ ਆਈ ਜੀ ਰੈਂਕ ਦੇ ਅਧਿਕਾਰੀ ਸੀ, ਹੁਣ ਉਹ ਛੋਟੇ ਅਧਿਕਾਰੀ ਲਾ ਦਿੱਤੇ ਗਏ ਨੇ, ਜਿਹੜੇ ਕਿ ਉਹਨਾਂ ਦੇ ਜੋ ਸਰਕਾਰ ਦੇ ਕਹਿਣ 'ਤੇ ਚੱਲਣ ਔਰ ਜਿਵੇਂ ਸਰਕਾਰ ਕਵੇ ਉਵੇਂ ਹੀ ਉਹ ਸਿੱਟ ਦੇ ਵਿੱਚ ਜਿਹੜੀ ਉਹ ਅਧਿਕਾਰੀ ਨੇ ਉਹ ਫੈਸਲਾ ਲੈਣ। ਜੋ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਪੰਜਾਬ ਪੁਲਿਸ ਦੇ ਡੀ ਜੀ ਪੀ ਇਹ ਬਿਕਰਮਜੀਤ ਸਿੰਘ ਮਜੀਠੀਆ ਨੂੰ ਫਸਾਉਣਾ ਚਾਹੁੰਦੇ ਨੇ ਔਰ ਉਹਨਾਂ ਨੂੰ ਜੇਲ੍ਹ ਵਿੱਚ ਰੱਖਣਾ ਚਾਹੁੰਦੇ ਨੇ। ਔਰ ਦੂਸਰੇ ਪਾਸੇ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜੋ ਮਜੀਠੀਆ ਸਾਹਿਬ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਵੱਲੋਂ ਵੀ ਇਹੀ ਗੱਲ ਕਹੀ ਜਾ ਰਹੀ, ਜਿਵੇਂ ਹੀ ਕੱਲ੍ਹ ਮਜੀਠੀਆ ਸਾਹਿਬ ਦੀ ਸੁਰੱਖਿਆ ਵਾਪਸ ਲਈ ਗਈ, ਜ਼ੈਡ ਸੁਰੱਖਿਆ ਵਾਪਸ ਲੈ ਲਈ ਜਾਂਦੀ ਹੈ, ਫਿਰ ਦੂਸਰੀ ਸੁਰੱਖਿਆ ਵੀ ਵਾਪਸ ਲੈ ਲਈ ਜਾਂਦੀ ਹੈ। ਸੋ ਮਜੀਠੀਆ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਕਰਵਾ ਰਹੀ ਹੈ ਪੰਜਾਬ ਸਰਕਾਰ। ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦੀ ਸੁਰੱਖਿਆ ਵਾਪਸ ਲੈ ਕੇ ਮੀਡੀਆ ਦੇ ਵਿੱਚ ਆ ਕੇ ਇਹ ਸਾਰੀ ਜਾਣਕਾਰੀ ਦਿੱਤੀ ਗਈ, ਉਸੇ ਤਰ੍ਹਾਂ ਹੀ ਇਹ ਅੱਜ ਮਜੀਠੀਆ ਸਾਹਿਬ ਨਾਲ ਵੀ ਹੋ ਰਿਹਾ ਹੈ। ਜੋ ਮਜੀਠੀਆ ਨੂੰ ਮਰਵਾਉਣ ਵਾਸਤੇ ਪੰਜਾਬ ਸਰਕਾਰ ਤੁਲੀ ਹੋਈ ਹੈ। ਪੰਜਾਬ ਸਰਕਾਰ ਮਜੀਠੀਏ ਨੂੰ ਬੰਦ ਕਰਾਉਣਾ ਚਾਹੁੰਦੀ ਹੈ ਉਹਨਾਂ ਦੀ ਆਵਾਜ਼, ਜੋ ਕਿ ਮਜੀਠੀਆ ਹਰ ਸਮੇਂ ਪੰਜਾਬ ਦੀ ਮੁੱਖ ਮੰਤਰੀ ਤੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਜਿਹੜੀ ਆਵਾਜ਼ ਚੁੱਕਦੇ ਨੇ, ਜੋ ਪੰਜਾਬ ਦੇ ਵਿੱਚ ਲੋਕਾਂ ਲਈ ਆਵਾਜ਼ ਬਣਦੇ ਨੇ। ਖਹਿਰਾ ਸਾਹਿਬ ਤਾਂ ਚੁੱਪ ਕਰ ਗਏ, ਪਰ ਮਜੀਠੀਆ ਚੁੱਪ ਕਰਨ ਵਾਲੇ ਨਹੀਂ, ਜੋ ਮੁੱਖ ਮੰਤਰੀ ਨੂੰ ਬਹੁਤ ਜ਼ਿਆਦਾ ਰੜਕਦੇ ਨੇ, ਮੁੱਖ ਮੰਤਰੀ ਦੇ ਉੱਪਰ ਤੰਜ ਕੱਸਦੇ ਨੇ, ਜਿਸ ਕਾਰਨ ਉਹਨਾਂ ਨੂੰ ਜਿਹੜਾ ਕਿ ਟਾਰਗੇਟ ਕੀਤਾ ਜਾ ਰਿਹਾ। ਸੋ ਆਮ ਆਦਮੀ ਪਾਰਟੀ ਜੋ ਮਜੀਠੀਆ ਸਾਹਿਬ ਦਾ ਕਤਲ ਕਰਵਾਉਣਾ ਚਾਹੁੰਦੀ ਹੈ, ਜਿਸ ਤਰ੍ਹਾਂ ਉਹਨਾਂ ਨੇ ਸੁਰੱਖਿਆ ਵਾਪਸ ਲਈ ਹੈ, ਇਹ ਜੋ ਸੁਖਬੀਰ ਸਿੰਘ ਬਾਦਲ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਮੁੱਖ ਮੰਤਰੀ ਭਗਵੰਤ ਮਾਨ ਤੇ ਡੀ ਜੀ ਪੀ ਨੂੰ ਇਸ ਦਾ ਜ਼ਿੰਮੇਵਾਰ ਦੱਸਿਆ। ਜੇਕਰ ਮਜੀਠੀਆ ਸਾਹਿਬ ਨਾਲ ਕੋਈ ਘਟਨਾ ਵਾਪਰਦੀ ਹੈ ਤਾਂ ਫਿਰ ਇਹ ਤਿੰਨੋਂ ਲੋਕ ਜਿਹੜੇ ਪੰਜਾਬ ਦੇ ਇਹ ਜ਼ਿੰਮੇਵਾਰ ਹੋਣਗੇ। ਸੋ ਉਹਨਾਂ ਨੇ ਕਿਹਾ ਕਿ ਅਸੀਂ ਇਹ ਜਿਹੜੀ ਬਦਲਾਖੋਰੀ ਨੀਤੀ ਨਾਲ ਸਭ ਕੁਛ ਕੀਤਾ ਜਾ ਰਿਹਾ, ਇਹ ਸਹਿਣਯੋਗ ਨਹੀਂ ਹੈ, ਜੋ ਸਮਾਂ ਆਉਣ 'ਤੇ ਇਸ ਦਾ ਜਿਹੜਾ ਕਿ ਮੁੱਲ ਮੋੜਾਂਗੇ। ਸੋ ਮਜੀਠੀਆ ਸਾਹਿਬ ਦਾ ਵੀ ਦਬਦਬਾ ਬਹੁਤ ਜ਼ਿਆਦਾ ਹੈ, ਜੋ ਕਿ ਪੁਲਿਸ ਅਧਿਕਾਰੀ ਵੀ ਜਿਹੜੇ ਵਾਰ-ਵਾਰ ਸਿੱਟ ਬਦਲਣ ਦਾ ਕਾਰਨ ਹੀ ਇਹ ਕਿ ਕੋਈ ਵੀ ਜਿਹੜਾ ਕਿ ਉਹ ਉਹਨਾਂ ਦੇ ਉੱਪਰ ਕੇਸ ਦਰਜ ਨਹੀਂ ਕਰਾਉਣਾ ਚਾਹੁੰਦਾ, ਜਿਸ ਤਰ੍ਹਾਂ ਉਹਨਾਂ ਨੂੰ ਸਰਕਾਰ ਵਰਤਣਾ ਚਾਹੁੰਦੀ ਹੈ, ਕਿਉਂਕਿ ਮਜੀਠੀਆ ਸਮਾਂ ਬਦਲਣ ਦਾ ਕੋਈ ਪਤਾ ਨਹੀਂ ਲੱਗਦਾ। ਜਦੋਂ ਵੀ ਸਰਕਾਰ ਬਦਲ ਗਈ, ਮਜੀਠੀਏ ਦੇ ਹੱਥੇ ਵਾਗਡੋਰ ਆਉਂਦੀ ਏ ਜਾਂ ਕਾਂਗਰਸ ਦੇ ਹੱਥੇ ਆਉਂਦੀ ਏ, ਤਾਂ ਫਿਰ ਵੀ ਮਜੀਠੀਆ ਇਹ ਬਦਲੇ ਲਵੇਗਾ ਉਹਨਾਂ ਅਫਸਰਾਂ ਦੇ ਉੱਪਰ, ਜੋ ਕਿ ਮਜੀਠੀਆ ਬਹੁਤ ਹੀ ਇੱਕ ਧਾਕੜ ਲੀਡਰ ਏ। ਪਹਿਲਾਂ ਜਦੋਂ ਸੱਤਾ ਸੀ ਤਾਂ ਦਫ਼ਤਰਾਂ ਦੇ ਵਿੱਚ ਜਾ ਕੇ ਅਫਸਰਾਂ ਦੇ ਨਾਲ ਜਿਹੜਾ ਕਿ ਬਦਸਲੂਕੀ ਵੀ ਕਰਦਾ ਸੀ ਔਰ ਜਿਹੜੇ ਨਹੀਂ ਮੰਨਦੇ ਸੀ ਉਸ ਦਾ ਕਹਿਣਾ, ਉਹਨਾਂ ਨੂੰ ਜਿਹੜਾ ਕਿ ਲੱਫੜ ਵੀ ਠੋਕ ਦਿੰਦਾ ਹੁੰਦਾ ਸੀਗਾ, ਜਿਸ ਕਾਰਨ ਅਫਸਰ ਸਾਰੇ ਡਰੇ ਹੋਏ ਨੇ। ਜੋ ਸਿੱਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਤੋਂ ਕਰਾਉਣਾ ਚਾਹੁੰਦਾ ਹੈ, ਜੋ ਉਹ ਨਹੀਂ ਕਰ ਰਹੇ, ਜਿਸ ਕਾਰਨ ਉਹ ਆਪਣੇ ਅਸਤੀਫੇ ਦੇ ਦਿੰਦੇ ਨੇ। ਜਿਸ ਤਰ੍ਹਾਂ ਜੋ ਐਡਵੋਕੇਟ ਜਨਰਲ ਸੀ, ਉਸਨੇ ਵੀ ਆਪਣਾ ਅਸਤੀਫਾ ਦੇ ਦਿੱਤਾ, ਜੋ ਉਹਨਾਂ ਨੂੰ ਹਾਈ ਕੋਰਟ ਦੇ ਵਿੱਚੋਂ ਵਾਰ-ਵਾਰ ਜਿਹੜੀ ਝਾੜ ਪੈਂਦੀ ਹੈ, ਸੁਪਰੀਮ ਕੋਰਟ ਦੇ ਵਿੱਚੋਂ ਵੀ। ਇਸੇ ਕਾਰਨ ਜਿਹੜਾ ਹੁਣ ਫਿਰ ਇਹ ਸਿੱਟ ਜਿਹੜੀ ਬਦਲੀ ਗਈ ਹੈ ਔਰ ਮਜੀਠੀਆ ਸਾਹਿਬ ਦੀ ਹੁਣ ਸੁਰੱਖਿਆ ਵਾਪਸ ਲੈ ਲਈ ਗਈ ਹੈ, ਤਾਂ ਕਿ ਮਜੀਠੀਆ ਸਾਹਿਬ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਉਹਨਾਂ ਦੇ ਉੱਪਰ ਜਿਹੜਾ ਕਿ ਜੋ ਆਰੋਪ ਲਾਏ ਜਾ ਰਹੇ ਨੇ ਉਹ ਸਾਬਤ ਕੀਤੇ ਜਾਣ, ਤਾਂ ਕਿ ਉਹਨਾਂ ਨੂੰ ਲੰਬਾ ਸਮਾਂ ਜਾਂ ਤਾਂ ਜੇਲ੍ਹ 'ਚ ਡੱਕਿਆ ਜਾਵੇ ਜਾਂ ਉਹਨਾਂ ਨੂੰ ਕਤਲ ਕਰਵਾ ਸਕਦੀ ਹੈ ਪੰਜਾਬ ਸਰਕਾਰ। ਇਹ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਪਰ ਜੋ ਸੁਰੱਖਿਆ ਵਾਪਸ ਲੈਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਮੀਡੀਆ ਪੋਸਟ ਪਾ ਕੇ ਦੱਸਿਆ ਹੈ।